जब हम आए जगत में, जग हँसे हम रोए, ऐसी करनी कर चलो, हम हँसे जग रोए।
ਅੱਜ ਪੰਜਾਬੀ ਹਾਸਿਆਂ ਦੀ ਦੁਨੀਆ ਨੇ ਆਪਣਾ ਇੱਕ ਚਮਕਦਾ ਸਿਤਾਰਾ ਗਵਾ ਦਿੱਤਾ। ਜਸਵਿੰਦਰ ਭੱਲਾ, ਇਹ ਉਹ ਨਾਮ ਹੈ ਜੋ ਹਰ ਪੰਜਾਬੀ ਦੇ ਦਿਲ ਵਿੱਚ, ਘਰ ਵਿੱਚ ਤੇ ਹਾਸਿਆਂ ਵਿੱਚ ਵਾਸ ਕਰਦੇ ਸੀ। ਉਹ ਇੱਕ ਅਜਿਹੇ ਕਲਾਕਾਰ ਸੀ ਜਿਨ੍ਹਾਂ ਨੇ ਆਪਣੀ ਕਲਾ ਨਾਲ ਪੰਜਾਬੀ ਸੱਭਿਆਚਾਰ ਨੂੰ ਇੱਕ ਨਵਾਂ ਰੰਗ ਦਿੱਤਾ। ਅੱਜ ਉਹ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਯਾਦਾਂ ਹਮੇਸ਼ਾ ਸਾਡੇ ਵਿੱਚ ਜ਼ਿੰਦਾ ਰਹਿਣਗੀਆਂ। ਭੱਲਾ ਸਾਹਿਬ ਨੇ ਪੰਜਾਬੀ ਸਿਨੇਮਾ ਨੂੰ ਬੇਹੱਦ ਹਿੱਟ ਮੂਵੀਜ਼ ਦਿੱਤੀਆਂ, ਜਿਵੇਂ ਕਿ carry on Jatta, mister and Mrs 420, band ਬਾਜੇ, ਮੈਰਿਜ ਪੈਲੇਸ ਅਤੇ ਹੋਰ ਵੀ ਬਹੁਤ। ਉਹਨਾਂ ਦੀ ਫਿਲਮਾਂ, ਡਾਇਲੌਗ, ਗੱਲਾਂ ਤੇ ਉਹਨਾਂ ਦਾ ਹੱਸਦਾ ਚਿਹਰਾ ਹਰ ਇੱਕ ਨੂੰ ਯਾਦ ਹੈ ਤੇ ਹਮੇਸ਼ਾ ਯਾਦ ਰਹੇਗਾ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਨਾਟਕਾਂ ਤੋਂ ਅਤੇ ਛੋਟੇ ਹਾਸਿਆਂ ਦੇ ਪ੍ਰੋਗਰਾਮ ਤੋਂ ਕੀਤੀ, ਪਰ ਜਲਦ ਹੀ ਉਹ ਪੰਜਾਬ ਦਾ ਇੱਕ ਅਜਿਹਾ ਚਿਹਰਾ ਬਣ ਗਏ ਜਿਸ ਨੂੰ ਹਰ ਕੋਈ ਪਹਿਚਾਣਦਾ ਸੀ। ਉਹਨਾਂ ਦੇ ਨਾਲ ਕੰਮ ਕਰਨ ਵਾਲਾ ਹਰ ਕਲਾਕਾਰ ਕਹਿੰਦਾ ਸੀ ਕਿ ਉਹ ਸਾਨੂੰ ਆਪਣਾ ਪਰਿਵਾਰ ਸਮਝਦੇ ਨੇ। ਉਹਨਾਂ ਦੀ ਗੱਲਾਂ ਵਿੱਚ ਹਾਸਾ ਵੀ ਹੁੰਦਾ ਸੀ, ਪਰ ਨਿੱਜੀ ਜ਼ਿੰਦਗੀ ਦਾ ਸਬਕ ਵੀ ਹੁੰਦਾ ਸੀ। ਹਰ ਮੂਵੀ ਵਿੱਚ ਉਹਨਾਂ ਦਾ ਕਿਰਦਾਰ ਲੋਕਾਂ ਨੂੰ ਢਿੱਡ ਫੜ-ਫੜ ਕੇ ਹੱਸਣ ਤੇ ਮਜਬੂਰ ਕਰ ਦਿੰਦਾ ਸੀ, ਫਿਰ ਚਾਹੇ ਉਹਨਾਂ ਦੀ ਜੋੜੀ ਗੁਰਪ੍ਰੀਤ ਘੁੱਗੀ ਨਾਲ ਹੋਵੇ ਜਾਂ ਫਿਰ ਬੀ.ਐਨ. ਸ਼ਰਮਾ ਨਾਲ। ਅੱਜ ਪੰਜਾਬ ਨੇ ਸਿਰਫ ਇੱਕ ਕਾਮੇਡੀਅਨ ਨਹੀਂ ਗਵਾਇਆ, ਸਗੋਂ ਅਜਿਹਾ ਵਿਅਕਤੀ ਗਵਾਇਆ ਹੈ ਜੋ ਹਰ ਘਰ ਵਿੱਚ ਖੁਸ਼ੀ ਵੰਡਣ ਦਾ ਕੰਮ ਕਰਦਾ ਸੀ। ਉਹਨਾਂ ਦੀਆਂ ਗੱਲਾਂ ਸਿਰਫ ਹਸਾਉਂਦੀਆਂ ਨਹੀਂ ਸੀ, ਬਲਕਿ ਸੋਚਣ ਤੇ ਵੀ ਮਜਬੂਰ ਕਰ ਦਿੰਦੀਆਂ ਸੀ। ਉਹਨਾਂ ਨੇ ਸਾਨੂੰ ਸਿਖਾਇਆ ਕਿ ਹੱਸਣਾ ਇੱਕ ਇਲਾਜ ਹੈ, ਹੱਸ ਕੇ ਹਰ ਮੁਸੀਬਤ ਨੂੰ ਦੂਰ ਕੀਤਾ ਜਾ ਸਕਦਾ ਹੈ। ਉਹ ਸਿਰਫ ਸਟੇਜ ਜਾਂ ਸਕਰੀਨ ਦੇ ਹੀਰੋ ਨਹੀਂ ਸੀ, ਸਗੋਂ ਸਾਡੇ ਦਿਲਾਂ ਦੇ ਹੀਰੋ ਸੀ। ਅੱਜ ਸਾਡੇ ਦਿਲ ਭਾਰੇ ਹਨ, ਪਰ ਉਹਨਾਂ ਦੀ ਯਾਦਾਂ ਹਮੇਸ਼ਾ ਸਾਡੇ ਦਿਲਾਂ ਵਿੱਚ ਜ਼ਿੰਦਾ ਰਹਿਣਗੀਆਂ। ਰੱਬ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ੇ। BULLAND TV ਵੱਲੋਂ ਜਸਵਿੰਦਰ ਭੱਲਾ ਜੀ ਨੂੰ ਇੱਕ ਨਿਮਰ ਸ਼ਰਧਾਂਜਲੀ।